PR-126 ਝੋਨੇ ਦੇ ਵਿੱਚ ਕਿਹੜੇ ਅਜਿਹੇ ਗਰੋਥ ਪ੍ਰਮੋਟਰ ਜਾਂ ਫਿਰ ਕਿਹੜੀਆਂ ਅਜਿਹੀਆਂ ਖਾਦਾਂ ਪਾਉਣੀਆਂ ਚਾਹੀਦੀਆਂ ਨੇ ਜਿਨ੍ਹਾਂ ਨਾਲ ਆਪਾਂ ਇਹ ਤੋਂ ਚੰਗਾ ਝਾੜ ਲੈ ਸਕੀਏ, ਤੇ ਜਾਂ ਫਿਰ ਆਪਾਂ ਨੂੰ ਬਿਨਾਂ ਖਾਦਾਂ ਤੋਂ, ਬਿਨਾਂ ਗਰੋਥ ਪ੍ਰਮੋਟਰ ਤੋਂ, ਇਕੱਲੇ ਯੂਰੀਏ ਦੇ ਨਾਲ ਇਸ ਤੋਂ ਕਿਵੇਂ ਆਪਾਂ ਚੰਗਾ ਝਾੜ ਲੈ ਸਕਦੇ ਹਾਂ, ਇਸ ਬਾਰੇ ਆਪਾਂ ਵੀਡੀਓ 'ਚ ਗੱਲ ਕਰਾਂਗੇ। ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜਿਵੇਂ ਕਿ ਵੀਡੀਓ ਦੇ ਵਿੱਚ ਜਿਹੜਾ ਝੋਨਾ ਤੁਸੀਂ ਆਪਣੇ ਖੇਤ ਦੇ ਵਿੱਚ ਲੱਗਿਆ ਦੇਖ ਰਹੇ ਹੋ, ਇਹਨੂੰ ਲੱਗੇ ਨੂੰ ਅੱਜ 12 ਦਿਨ ਹੋ ਗਏ ਝੋਨੇ ਨੂੰ, ਤੇ ਇਹਦੇ ਵਿੱਚ ਆਪਾਂ ਸਿਰਫ ਹਜੇ ਦੋ ਰੇਹ ਲਾਏ ਨੇਗੇ, ਦੋ ਗੱਟੇ ਯੂਰੀਏ ਦੇ। ਇੱਕ ਗੱਟਾ ਤਾਂ ਆਪਾਂ ਲਾਤਾ ਸੀਗਾ ਤੀਜੇ ਚੌਥੇ ਦਿਨ ਹੀ, ਤੇ ਹੁਣ ਜਿਹੜਾ ਗੱਟਾ ਲਾਇਆ ਆਪਾਂ ਇਹ ਸਿਰਫ 2 ਦਿਨ ਹੀ ਹੋਏ ਨੇ ਹਲੇ ਲਗਾਏ ਨੂੰ। ਤੇ ਆਪਾਂ ਇਹਦੇ ਵਿੱਚ ਪਹਿਲਾ ਰੇਹ ਲਾਉਣ ਤੋਂ ਬਾਅਦ ਤੇ ਦੂਜੇ ਰੇਹ ਤੋਂ ਪਹਿਲਾਂ ਵਿਚਕਾਰ ਦੀ ਆਪਾਂ ਸਿਰਫ 33% ਵਾਲਾ ਜਿਹੜਾ ਜ਼ਿੰਕ ਆਉਂਦਾ ਉਹ ਮਿੱਟੀ ਦੇ ਵਿੱਚ ਰਲਾ ਕੇ ਪਾਇਆ ਸੀਗਾ। ਤੇ ਹੁਣ ਦੂਜਾ ਰੇਹ ਦਾ ਗੱਟਾ ਲੱਗਿਆ ਇਹਦੇ ਉੱਪਰ 45 ਕਿੱਲੋ ਵਾਲਾ, ਤੇ ਨਾ ਹੀ ਆਪਾਂ ਕੋਈ ਜ਼ਿਆਦਾ ਯੂਰੀਆ ਲਾਇਆ ਗਾ। ਤੇ ਇਹਦੀ ਤੁਸੀਂ ਗਰੋਥ ਦੇਖ ਲਓ ਵੀ ਕਿੰਨੀ ਵਧੀਆ ਕੀਤੀ ਇਹਨੇ। ਜੇ ਹੁਣ ਆਪਾਂ ਇੰਨੇ ਟਾਈਮ ਦੇ ਵਿੱਚ ਹੀ ਇਹਦੇ 'ਚ ਕੋਈ ਨਾ ਕੋਈ ਹੋਰ ਗਰੋਥ ਪ੍ਰਮੋਟਰ ਜਾਂ ਹੋਰ ਕੋਈ ਪ੍ਰੋਡਕਟ ਲਿਆ ਕੇ ਪਾ ਦਿੰਦੇ ਹਾਂ, ਨਾਲੇ ਤਾਂ ਆਪਣਾ ਵਾਧੂ ਦਾ ਉਹਦੇ ਨਾਲ ਖਰਚਾ ਹੁੰਦਾ, ਕਿਉਂਕਿ ਇਹਨੇ ਜਦੋਂ ਵੀ ਬੂਝਾ ਬਣਾਉਣਾ, ਗਰੋਥ ਕਰਨੀ ਆ, ਤਾਂ ਆਪਣੇ ਟਾਈਮ ਦੇ ਹਿਸਾਬ ਨਾਲ ਹੀ ਕਰਨੀ। ਜਿੰਨਾ ਸਮਾਂ ਇਹਨੂੰ ਲੱਗੇ ਨੂੰ ਹੋਇਆ ਤਾਂ ਹੌਲੀ ਹੌਲੀ ਇਹਨੇ ਗਰੋਥ ਕਰਨੀ ਸ਼ੁਰੂ ਕਰਨੀ ਹੈਗੀ। ਆਪਣੇ ਤਾਂ ਇਸ ਤਰ੍ਹਾਂ ਦੇ ਡਾਲ ਵੀ ਇਹ ਪਾਣੀ ਸੁੱਕਣ ਦੇ ਮਾੜਾ ਜਿਹਾ ਜਦੋਂ ਸੁੱਕ ਜਾਂਦਾ ਪਾਣੀ, ਉਦੋਂ ਹੀ ਚੂਹੇ ਖਾਣ ਲੱਗ ਜਾਂਦੇ ਨੇਗੇ। ਇਹਦਾ ਜੇ ਕਿਸੇ ਕਿਸਾਨ ਭਰਾ ਨੂੰ ਹੱਲ ਪਤਾ ਲੱਗਿਆ ਜਾਂ ਤਜਰਬਾ ਕਰਿਆ ਕਿਸੇ ਨੇ, ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝਾ ਕਰਿਓ ਵੀ ਇਹਦਾ ਕੀ ਹੱਲ ਕਰ ਸਕੀਏ ਆਪਾਂ, ਕਿਉਂਕਿ ਪਾਣੀ ਵੀ ਜਿਹੜਾ ਜ਼ਰੂਰੀ ਹੁੰਦਾ ਝੋਨੇ ਨੂੰ ਸੁਕਾ ਕੇ ਲਾਉਣਾ। ਜੇਕਰ ਆਪਾਂ ਲਗਾਤਾਰ ਪਾਣੀ ਦਾ ਕਿਆਰਾ ਭਰੀ ਰੱਖਾਂ, ਖੇਤ ਭਰੀ ਰੱਖਾਂਗੇ, ਤਾਂ ਉਹਦੇ ਨਾਲ ਵੀ ਜ਼ਿਆਦਾ ਗਰੋਥ ਵੀ ਨਹੀਂ ਕਰਦਾ ਝੋਨਾ ਤੇ ਫਟਾਰਾ ਵੀ ਘੱਟ ਕਰਦਾ, ਬੂਝਾ ਘੱਟ ਬਣਦਾ ਗਾ ਤੇ ਝਾੜ 'ਤੇ ਵੀ ਅਸਰ ਪੈਂਦਾ ਉਹਦੇ ਨਾਲ। ਇਹ ਚੀਜ਼ ਦਾ ਆਪਾਂ ਨੂੰ ਜ਼ਰੂਰ ਹੱਲ ਦੱਸਿਓ ਕੋਈ ਕਮੈਂਟਾਂ ਦੇ ਵਿੱਚ। ਜਦੋਂ ਆਪਾਂ ਇਹਦੇ ਉੱਪਰ ਤੀਜਾ ਰੇਹ ਦਾ ਗੱਟਾ ਲਾਵਾਂਗੇ, ਉਦੋਂ ਨੂੰ ਇਹਨੇ ਹੋਰ ਗਰੋਥ ਕਰ ਜਾਣੀ ਆ ਤੇ ਬਾਅਦ ਦੇ ਵਿੱਚ ਤੀਜੇ ਰੇਹ ਨਾਲ ਫੇਰ ਇਹਨੇ ਗਰੋਥ ਕਰੀ ਜਾਣੀ ਆ, ਬੂਝਾ ਬਣਾ ਜਾਣਾ ਚੰਗੀ ਤਰ੍ਹਾਂ। ਤਾਂ ਆਪਾਂ ਨੂੰ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਗਰੋਥ ਪ੍ਰਮੋਟਰ ਜਾਂ ਹੋਰ ਅਲੱਗ ਤੋਂ ਖਾਦ ਪਾਉਣ ਦੀ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਇਹਨੇ ਆਪਣੇ ਸਮੇਂ ਦੇ ਹਿਸਾਬ ਨਾਲ ਗਰੋਥ ਕਰਨੀ ਹੁੰਦੀ ਆ। ਤੇ ਬਾਕੀ ਹੁਣ ਆਪਾਂ ਗੱਲ ਕਰਦੇ ਹਾਂ ਵੀ ਆਪਾਂ ਇਹਨਾਂ ਚੀਜ਼ਾਂ ਤੋਂ ਬਚ ਕੇ ਕਿਵੇਂ ਇਹਦੀ ਗਰੋਥ ਕਰਾ ਸਕਦੇ ਆਂਗੇ। ਤਾਂ ਆਪਾਂ ਸਭ ਤੋਂ ਪਹਿਲਾਂ ਜਦੋਂ ਪਨੀਰੀ ਲਾਉਣੇ ਹੁੰਦੇ ਹਾਂ, ਉਦੋਂ ਆਪਾਂ ਨੂੰ ਇਹ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ। ਪਨੀਰੀ ਬੀਜਣ ਵੇਲੇ ਵੀ ਬੀਜ ਸੋਧ ਕੇ ਬੀਜਣਾ ਜ਼ਰੂਰੀ ਆ, ਤੇ ਬਾਕੀ ਜਦੋਂ ਵੀ ਆਪਣੀ ਪਨੀਰੀ ਪੱਟ ਕੇ ਖੇਤ ਦੇ ਵਿੱਚ ਲਾਉਣੀ ਆ, ਤਾਂ ਉਹਦੀਆਂ ਜੜ੍ਹਾਂ ਨੂੰ ਦਵਾਈ ਲਾਉਣੀ ਬਹੁਤ ਜ਼ਰੂਰੀ ਹੁੰਦੀ ਆ, ਜਿਹਦੇ ਨਾਲ ਕੋਈ ਨਾ ਕੋਈ ਜਿਹੜਾ ਵਾਇਰਸ ਹੁੰਦਾ ਜਾਂ ਉੱਲੀ ਰੋਗ ਹੁੰਦਾ, ਉਹ ਖਤਮ ਹੋ ਜਾਂਦਾ। ਬਾਕੀ ਹੋਰ ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਤੇ ਗਰੋਥ ਪ੍ਰਮੋਟਰ ਲਿਆ ਕੇ ਪਾਉਣ ਦੇ ਨਾਲੋਂ ਆਪਾਂ ਖੇਤ ਦੇ ਵਿੱਚ ਮੂੰਗੀ ਦੀ ਜਿਹੜੀ ਹਰੀ ਖਾਦ ਆ ਉਹ ਵਿੱਚ ਜ਼ਰੂਰ ਵਾਹਿਆ ਕਰੋ, ਉਹਦੇ ਨਾਲ ਬਹੁਤ ਵਧੀਆ ਰਿਜ਼ਲਟ ਮਿਲਦਾ। ਬਾਕੀ PR-26 ਨੂੰ ਬਾਹਲੀਆਂ ਕੋਈ ਖਾਦਾਂ ਪਾਉਣ ਦੀ ਜ਼ਰੂਰਤ ਨਹੀਂ ਹੁੰਦੀ, ਇਹ ਆਪਣੇ ਆਪ ਹੀ ਬੂਝਾ ਬਣਾ ਕੇ ਤਿਆਰ ਕਰ ਲੈਂਦੀ ਹੈ ਵਧੀਆ ਘੱਟ ਸਮੇਂ ਦੇ ਵਿੱਚ। ਪਰ ਯੂਰੀਆ ਇਹਦਾ ਟਾਈਮ ਸਿਰ ਆਪਾਂ ਨੂੰ ਖਤਮ ਕਰ ਦੇਣਾ ਚਾਹੀਦਾ, ਫੇਰ ਹੀ ਇਹ ਤੋਂ ਆਪਾਂ ਚੰਗਾ ਝਾੜ ਲੈ ਸਕਦੇ ਹਾਂ। ਤੇ ਬਾਕੀ ਆਹ ਹਰੀ ਖਾਦ ਆ, ਇਹ ਵੀ ਇਹਨੂੰ ਬਹੁਤ ਜ਼ਿਆਦਾ ਕੰਮ ਕਰਦੀ ਆ। ਤੇ ਬਾਕੀ ਬਿਮਾਰੀਆਂ ਦੀ ਗੱਲ ਕਰੀਏ ਤੇ ਜ਼ਿਆਦਾਤਰ ਇਹਨੂੰ ਗੋਭ ਵਾਲੀ ਸੁੰਡੀ ਦੀ ਸਮੱਸਿਆ ਆ ਸਕਦੀ ਆ ਅਤੇ ਹੋਰ ਕੋਈ ਨਾ ਤਾਂ ਤੇਲੇ ਦੀ ਇਹਨੂੰ ਬਾਹਲੀ ਵੱਡੀ ਸਮੱਸਿਆ ਆਉਂਦੀ ਆ, ਕੋਈ ਜ਼ਰੂਰਤ ਨਹੀਂ ਹੈਗੀ ਪਹਿਲਾਂ ਹੀ ਆਪਾਂ ਨੂੰ ਸਪਰੇਹਾਂ ਕਰਨ ਦੀ ਇਹਦੇ ਉੱਪਰ। ਇਸ ਲਈ ਆਪਾਂ ਜਦੋਂ ਵੀ ਆਪਾਂ ਨੂੰ ਲੱਗੇ ਸ਼ੱਕ ਲੱਗੇ ਤਾਂ ਖੇਤ ਦੇ ਵਿੱਚ ਆਪਾਂ ਚਾਰੇ ਪਾਸੇ ਗੇੜਾ ਦੇ ਕੇ ਗੌਰ ਕਰਕੇ ਫੇਰ ਹੀ ਕੋਈ ਨਾ ਕੋਈ ਦਵਾਈ ਛਿੜਕੋ, ਨਹੀਂ ਆਪਾਂ ਨੂੰ ਕਿਸੇ ਦੇ ਮਗਰ ਲੱਗ ਕੇ ਦਵਾਈ ਛਿੜਕਣ ਦੀ ਕੋਈ ਜ਼ਰੂਰਤ ਨਹੀਂ ਇਹਦੇ ਉੱਪਰ। ਬਾਕੀ ਇਹਦੇ ਬਾਰੇ ਆਪਾਂ PR-126 ਬਾਰੇ ਹੋਰ ਜਾਣਕਾਰੀ ਲੈ ਕੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਧੰਨਵਾਦ ਜੀ ਵੀਡੀਓ ਦੇਖਣ ਲਈ।